ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਬਈ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਤੁਸੀਂ ਕੱਲ੍ਹ ਮੈਨੂੰ ਬਹੁਤ ਵਧਾਈਆਂ ਦਿੱਤੀ ਕਿ ਡਿਗਰੀ ਕਲੀਅਰ ਹੋ ਗਈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਘਰੇ ਮੰਮੀ, ਦੀਵਾਲੀ ਹੁਣ ਹੌਲੀ ਹੌਲੀ ਨੇੜੇ ਆ ਰਹੀ ਹੈ, ਤੇ ਮੰਮੀ ਕਹਿੰਦੇ ਜਿਹੜੀ ਮਾੜੇ ਮੋਟੇ ਗੰਦ ਜਿਹਾ ਪਿਆ ਵਾ, ਉਹ ਸਾਫ਼ ਸਫਾਈ ਜਿਹੀ ਕਰ ਦਈਏ। ਤੁਹਾਨੂੰ ਦਿਖਾਉਂਦਾ ਇੱਕ ਮਿੰਟ ਮੈਂ। ਤੇ ਜਿਹੜੇ ਸਾਡੇ ਰਸੋਈ ਵਾਲੇ ਡੱਬੇ ਸੀਗੇ, ਅਸੀਂ ਇੱਧਰ ਰੱਖੇ ਹੋਏ ਸੀਗੇ। ਇੱਧਰ ਵੀ ਥੋੜ੍ਹਾ ਜਿਹਾ ਖਲਾਰਾ ਪਿਆ ਤਾ, ਤੇ ਇੱਧਰ ਸਾਰੇ ਡੱਬੇ ਹੁਣ ਇੱਧਰ ਹੀ ਟਿਕਾ ਦੇਣੇ ਅਸੀਂ, ਹੈ ਨਾ। ਫਿਰ ਆਹ ਕਮਰੇ ਦੀ ਵੀ ਸਫਾਈ ਜਿਹੀ ਹੋ ਜੂਗੀ। ਤੇ ਉੱਧਰਲੇ ਦੋ ਕਮਰੇ ਸਾਡੇ ਤਾਂ ਐਨ ਉਹ ਸਾਫ਼ ਕਰੇ ਵੇ ਆ, ਰਸੋਈ ਵੀ ਸਾਡੀ ਸਾਫ਼ ਹੋ ਗਈ ਚੱਕਰ ਨਾਲ ਦੀ ਨਾਲ।
ਕਰ ਰਹੇ ਹਾਂ ਅਸੀਂ ਤਾਂ।
ਹਾਂਜੀ। ਡੱਬੇ ਚੱਕ ਲਿਆ ਮੰਮੀ?
ਹਾਂ।
ਚਲ ਆਹ ਕੱਢ ਲਓ ਪਹਿਲਾਂ, ਫੇਰ ਡੱਬੇ ਲਿਆਉਂਦਾ। ਹੁਣ ਸਾਡੀ ਰਸੋਈ ਵੀ ਸਾਰੀ ਤਿਆਰ ਹੋ ਜਾਣੀ ਜੀ।
ਤਿਆਰ ਹੋ ਜਾਣੀ ਤੀ ਹੁਣ ਨੂੰ ਤਾਂ। ਪੋਚੇ ਬਾਅਦ ਚੋਂ ਮਾਰੂੰਗੀ ਮੈਂ।
ਜੀ। ਆਹ ਟੇਬਲ ਉਹਨਾਂ ਦਾ ਆਪਣਾ।
ਇਹ ਟੇਬਲ ਮੈਂ ਕਿਹਾ ਮੀਂਹ 'ਚ ਖਰਾਬ ਹੋ ਜਾਣਾ, ਫਿਰ ਦਰਵਾਜ਼ੇ ਬਣਾਉਣੇ ਆ।
ਇਹ ਟੇਬਲ ਲੱਕੜੀ ਵਾਲੇ ਨੇ ਬਣਾਇਆ ਵਾ ਆਪਣੇ ਉਹਦੇ ਵਾਸਤੇ।
ਦਰਵਾਜ਼ੇ ਟਾਕੀਆਂ ਬਣਾਉਣੇ ਹਜੇ ਨਾ।
ਹਾਂ, ਹਾਲੇ ਆਪਣੇ ਦਰਵਾਜ਼ੇ
ਫੇਰ ਮੈਂ ਕਿਹਾ ਬਾਹਰ ਕੱਢਤਾ ਜੇ ਖਰਾਬ ਹੋ ਜਾਣਾ।
ਹਾਂਜੀ, ਉਹ ਐ ਪਰੇ ਰੱਖ ਕੇ ਸਾਰਾ ਕੰਮ ਕਰਦੇ ਆ।
ਜੇ ਬਾਹਰ ਕੱਢਦੀ ਆ ਤਾਂ ਦੇਖਿਆ।
ਜੇ ਬਾਹਰ ਕੱਢਦੇ ਫਿਰ ਖਰਾਬ ਹੁੰਦਾ। ਇਹ ਜਿਹੜੇ ਸਾਡੇ ਆ ਦਰਵਾਜ਼ੇ ਲੱਗੇ, ਹਾਲੇ ਟੈਂਪਰੇਰੀ ਲੱਗੇ ਹੋਏ ਆ।
ਇਹ ਤਾਂ ਉਹ ਆਏ ਵੇ ਤੇ ਕੁੱਤੇ ਬਿੱਲੇ ਦੇ ਨੇ।
ਕੁੱਤੇ ਬਿੱਲੇ ਦੇ ਅੰਦਰ ਵੜਨੇ ਤੇ। ਤੇ ਹਲੇ
ਬਾਕੀ ਤਾਂ ਹਜੇ ਬਣਨੇ ਆ।
ਹਾਂਜੀ। ਤੇ ਆਹ ਸਾਡੇ ਕਿਚਨ ਵਾਲੇ ਬਾਕੀ ਡੱਬੇ ਪਏ ਜਿਹੜੇ ਲੱਗਣੇ ਹਾਲੇ। ਅਸੀਂ ਇੱਧਰ ਰੱਖਤੇ ਸੀਗੇ, ਹੁਣ ਇਹਨੂੰ ਵੀ ਚੱਕ ਕੇ ਨਾਲੇ ਥੋੜ੍ਹਾ ਖਾਲੀ ਹੋ ਜਾਊਗਾ। ਤੇ ਮਾੜਾ ਮੋਟਾ ਸਮਾਨ ਰੱਖਣਾ ਹੋਇਆ ਇੱਧਰ, ਉਹ ਵੀ ਰੱਖ ਹੋ ਜੂਗਾ। ਮਤਲਬ ਕੋਈ ਮੈਂ ਵੀ ਉਹਨਾਂ ਕਰਕੇ ਸਲਾਬ ਚਿੱਟਾ ਚਿੱਟਾ ਜਿਹਾ ਆਉਣ ਲੱਗ ਗਿਆ। ਤੇ ਪੁੱਛਿਆ ਸੀਗਾ, ਕਹਿੰਦਾ ਜਿਹੜਾ ਮੀਂਹ ਜ਼ਿਆਦਾ ਪਿਆ ਉਹਦੇ ਕਰਕੇ ਹੋਇਆ, ਸ਼ੋਰਾ ਜਿਹਾ ਆ ਗਿਆ, ਪਤਾ ਨਹੀਂ ਕਿਆ ਕਹਿੰਦਾ ਦਾ ਆ ਗਿਆ। ਕਹਿੰਦਾ ਉੱਦਾਂ ਦਾ ਠੀਕ ਹੈ, ਕੋਈ ਨੁਕਸਾਨ ਨਹੀਂ ਹੈ ਇਹਦਾ। ਹੁਣ ਚੱਕੀਏ ਡੱਬੇ ਸਾਰੇ। ਆਹ ਵੀ, ਇਹ ਵੀ ਕਮਰਾ ਕਰ ਦਈਏ ਖਾਲੀ। ਟਾਈਲਾਂ ਤਾਂ ਛੇੜ ਨਹੀਂ ਹੋਣੀਆਂ, ਟਾਈਲਾਂ ਤਾਂ ਉਰੀ ਪਈ ਰਹਿਣੀਆਂ।
ਦਰਵਾਜ਼ੇ ਖੋਲ।
ਨਹੀਂ।
ਦੇਖਦੇ ਆ, ਕਰਦੇ ਆ ਸੈੱਟ ਹੌਲੀ ਹੌਲੀ।
ਇਹ ਟਾਈਲਾਂ ਆਪਾਂ ਨੇ ਮੰਮੀ ਬਚੀਆਂ ਵੀ ਮੋਟਰ 'ਤੇ ਲਵਾ ਦੇਣੀ ਸੀ ਨਾ ਸਾਰੀਆਂ।
ਦੇਖੀ ਜਾਊਗੀ, ਇੰਨੇ ਪਹਿਲਾਂ ਇੱਧਰ ਨਵੇੜ ਲਈਏ।
ਹਾਂਜੀ। ਡੱਬੇ ਖਾਲੀ ਕਰ ਹੋਣੇ ਵਿੱਚ ਤੇ ਹੀ। ਆਪਣੇ ਉਹ ਕਰਾਂ ਵਿਚਾਰੇ ਖਾਲੀ ਡੱਬੇ। ਮੈਂ ਦੁਨੀਆ ਦਾ ਨਹੀਂ ਬਲਦੀਆਂ।
ਨਾ।
ਬਲਦੀਆਂ।
ਇਹ ਵੀ ਜ਼ਰੂਰੀ ਹੋ ਗਿਆ ਨਾ ਲਿਆਉ।
ਹਾਂ।
ਇਹ ਦੂਏ ਤੇ ਤਾਂ ਘਰ 'ਚ ਤਾਂ ਆਪਣਾ ਵੈਕਿਊਮ ਚੱਲਦਾ ਨਹੀਂ ਤਾਂ ਹੁਣ ਜੀ ਕਹਿਣਾ ਖੁੰਝੇ ਖਾਂਜੇ ਵੈਕਿਊਮ ਨਾਲ ਸਾਰੇ ਖੁੰਝੇ ਇਹਦੇ ਨਾਲ ਸਾਫ਼ ਹੁੰਦੇ ਆ। ਸਾਰਾ ਸਮਾਨ ਚੱਕ ਤਾ ਉੱਪਰ ਤੇ ਇੱਕ ਡੱਬਾ ਤਾਂ ਅਸੀਂ ਟਿਕਾਤਾ ਐਨ ਪਿੱਛੇ ਹੈ। ਵੈਸੇ ਭਾਰੀ ਬਹੁਤ ਹੈ ਇਹ। ਆ ਜਾਊਂਗੇ ਸ਼ਾਇਦ ਮੰਮੀ ਪੂਰੇ, ਹਨਾ?
ਕੀ ਚੀਜ਼?
ਆ ਜਾਊਂਗੇ ਸ਼ਾਇਦ ਪੂਰੇ।
ਆ ਜਾਣੇ।
ਹੁਣ ਪਿੱਛੇ ਸਾਡੇ ਲੱਕੜੀ ਵਾਲੇ ਡਿਜ਼ਾਈਨ ਬਣਾਇਆ ਹੋਇਆ ਇਹਨਾਂ ਨੇ।
ਆਹ ਕਾਗਜ਼ ਨਾ ਪੜ ਮੈਂ ਕਿਹਾ।
ਨਾ, ਇਹ ਨਹੀਂ। ਇਹ ਉਰੇ ਬਾਥੋਂ ਕਰਿਆ ਤਾਂ ਅੱਛਾ, ਉਰੇ ਸਫਾਈ ਨਹੀਂ ਹੋਈ ਤੀ ਇਹਨਾਂ ਨੇ।
ਉਰੇ ਰੰਗ ਬਥੇਰਾ ਡਾਉਂਦੇ ਤੇ ਇਹ। ਲੱਕੜ ਵਾਲਿਆਂ ਨੇ ਥੋੜਾ ਰੰਗ ਡਾਇਆ ਤਾਂ।
ਉੜਨਾ ਤਾਂ ਇਹ ਇੱਦਾਂ ਤਾਂ ਫਿਰ ਆਪਾਂ ਬਾਹਰ ਬਣਾਉਂਦੇ ਇਹਨੂੰ ਵਿਹੜੇ 'ਚ।
ਬਾਹਰ ਪਤਾ ਨਹੀਂ ਕਾਤੇ ਨਹੀਂ ਬਣਾਏ ਉਹਨਾਂ ਨੇ।
ਗਰਮੀ ਕਰਕੇ ਸ਼ਾਇਦ।
ਬਾਹਰ ਨਹੀਂ ਤਾਂ ਨਹੀਂ।
ਹੁਣ ਦੂਈ ਲੱਕੜੀ ਤਾਂ ਬਾਹਰ ਹੀ ਬਣੂਗੀ।
ਉਹ ਤਾਂ ਬਾਹਰ ਹੀ ਬਣੂਗੀ। ਚੱਲ।
ਉਹ ਕਿੰਨਾ ਚਿੱਟਾ ਚਿੱਟਾ ਜਿਹਾ ਆ ਗਿਆ।
ਇਹ ਸਾਫ਼ ਕਰ ਹੋਣਾ ਮੈਂ ਕਿਹਾ ਸਾਰਾ।
ਕੱਪੜਾ ਵੱਜੂਗਾ।
ਹੂੰ, ਸਾਰਾ ਸਾਫ਼ ਹੋਣਾ। ਆ ਜਾ।
ਗਰਦ ਛਿੱਕਾਂ ਲੱਗ ਜਾਣੀਆਂ।
ਪਰਾਂ ਹੋ ਜਾ ਫਿਰ। ਦੇਖਿਆ।
ਦੇਖਿਆ, ਗਰਦ ਤੇ ਐਲਰਜੀ ਆ ਮੈਨੂੰ। ਖੜ੍ਹ ਜਾ, ਮੈਂ ਚੱਕਦਾ ਇੱਕ ਮਿੰਟ।
ਹੌਲਾ ਹੀ ਆਉਂਦਾ ਤਾਂ।
ਆ ਲਿਖਿਆ ਵਾ ਉੱਪਰ ਜਾਨ ਮਾਨ।
ਲਿਖਿਆ ਵਾ।
ਹੂੰ। ਉਹ ਨਿਸ਼ਾਨੀ ਰੱਖੀ ਵੀ ਹੋਣੀ ਨਾ ਉਹਨਾਂ ਨੇ, ਔਰ ਸਾਰੇ ਡੱਬਿਆਂ 'ਚ ਲਿਖਿਆ ਵਾ।
ਅੱਛਾ। ਉਹ ਹਾਂ, ਸਾਰੇ ਡੱਬੇ ਅਲੱਗ ਅਲੱਗ ਸਭ ਦੇ ਬਹੁਤ ਬਣ ਗਏ ਨਾ ਉੱਥੇ।
ਹਾਂਜੀ।
ਤਾਂ ਕਰਕੇ ਉਹਨਾਂ ਨੇ।
ਇਹ ਸਾਡੀ ਕਿਚਨ ਹੈ ਬਈ ਲੁਧਿਆਣੇ ਤੇ।
ਆਹ, ਆਈ ਨਹੀਂ ਹਜੇ, ਅੱਧੀ ਆਈ ਹੈ।
ਹੂੰ।
ਚੱਕ।
ਤੇ ਲੋ ਜੀ, ਆਖਰੀ ਡੱਬਾ ਰਹਿ ਗਿਆ। ਹੁਣ ਇੰਨੀ ਜਗ੍ਹਾ ਖਾਲੀ ਹੋ ਗਈ ਸਾਰੀ।
ਚਲੇ ਖਾਲੀ ਹੋ ਜੂਗਾ ਉਰੇ।
ਹੂੰ। ਦੇ ਦੇ ਇੱਕ ਜੇ ਪੱਖਾ ਪੱਖਾ ਪਿਆ ਮੈਂ ਆਪਣੇ ਕੋਲ ਪੱਖਾ ਲਾ ਦੂੰਗਾ ਉਰੇ।
ਸਾਫ਼ ਕਰ ਮੈਂ ਪਹਿਲਾਂ। ਹੈਂ? ਪੱਖਾ ਪਿਆ ਏ।
ਉਹ ਲਾ ਦੂੰਗਾ ਜੇ ਕੋਈ ਆਇਆ ਗਿਆ ਬਹਿਣਾ ਹੋਵੇ ਉਰੇ।
ਗੱਦੇ ਰੱਖ ਕੇ ਸਾਫ਼ ਕਰ ਲਈਏ ਚੰਗੀ ਤਰ੍ਹਾਂ।
ਹਾਂ। ਸਾਫ ਕਮਰੇ ਨੂੰ ਐਨ ਸਾਫ ਕਰਕੇ ਹੈ ਨਾ, ਉਰੇ ਬਾਹਰ ਤੇ ਹਵਾ ਆਈ ਜਾਂਦੀ, ਨਾਲੇ ਆਈ ਗਏ ਦਾ ਪਤਾ ਲੱਗ ਰਹਿੰਦਾ।
ਹਾਂ। ਹਾਂ, ਦੇਖਦੇ ਹਾਂ, ਐਂ ਕਰਦੇ ਹਾਂ। ਠੀਕ ਹੈ। ਆਹ ਪੱਖਾ ਹੈਗਾ ਏ, ਪੱਖਾ ਲਵਾ ਲੈ।
ਹਾਂ, ਪੱਖਾ ਲਵਾ। ਚਲੋ।
ਸਾਫ਼ ਹੋ ਗਿਆ।
ਮੈਂ ਹੀ ਚੱਕ ਲੈਣਾ ਇਹਦਾ।
ਚੱਕ ਹੋ ਜੂ।
ਇਹ ਤਾਂ ਹਲਕੇ ਆ।
ਹਲਕਾ ਹੈ।
ਹੂੰ, ਉਹ ਕਿਉਂਕਿ ਇਹ 'ਚ ਕਿਸੇ ਢੱਕਣ ਲੱਗਿਆ ਹੋਇਆ ਨਾ, ਢੱਕਣ ਹਲਕਾ ਹੈ। ਉਹ ਚਾਰ ਚੁਫੇਰੇ ਦੂਏ ਲੱਕੜ ਦੇ ਲਾਇਆ ਹੋਇਆ ਪੂਰਾ।
ਹੂੰ।
ਹਾਂ, ਤਾਂ ਵੀ ਜਗ੍ਹਾ ਜਗ੍ਹਾ ਪੂਰੀ ਹੋ ਗਈ। ਪੂਰੀ ਰੱਖ ਲਵੇ। ਲੈ ਬਈ।
ਚਲ।
ਆ ਗਿਆ ਸਾਰਾ।
ਹੌਲੀ ਹੌਲੀ।
ਚਲੋ ਜੀ, ਇੱਧਰ ਵੀ ਐਨ ਸੈੱਟ ਹੋ ਗਿਆ। ਉੱਪਰ ਟਕਾ ਤੇ ਇਹ ਜੀ ਵੀ ਲਿਖਿਆ ਹੋਇਆ ਜਾਨ ਮਹਲ 300, 300 ਪਤਾ ਨਹੀਂ 3000 ਲਿਖਿਆ ਵਾ। ਚਲੋ ਬਈ, ਜ਼ੀਰੋ ਮਟੇ ਵੀ ਇੱਧਰ 800।
3000 ਹੈ।
ਇਹ ਕੁਛ ਆਪਣੀ ਗਿਣਤੀ ਗੁਣਤੀ ਲਿਖੀ ਵੀ ਹੋਣੀ ਹੈ ਇਹਨਾਂ ਨੇ।
ਨਾ।
ਹੈਂ, ਇੱਧਰ ਹੋਣਾ ਤਾਂ ਸਾਡਾ ਫਰਿੱਜ।
ਚਲ ਹੌਲੀ ਹੌਲੀ ਹੌਲੀ।
ਹੌਲੀ ਹੌਲੀ ਹੋ ਜਾਊਗਾ ਸੈੱਟ ਬਈ। ਲੈ ਬਈ, ਹੁਣ ਇੱਧਰ ਵੀ ਕਮਰਾ, ਇਹਨੂੰ ਕਰੀਏ ਸਾਫ਼।
ਹੁਣ ਆਹ ਤਾਂ ਉਰੇ ਘੱਟ ਲੱਗਣੀ।
ਟੈਲਾਂ ਇੱਕ ਸਾਈਡ ਕਰ ਦੇਣੇ ਆ, ਬੇਫਾਲਤੂ ਜਿਹੜੇ ਗੱਤੇ 'ਚ ਪਏ ਸੁੱਟ ਦੇਣੇ।
ਹੂੰ।
ਠੀਕ ਨਹੀਂ ਅੰਮੀ? ਲੋ ਵੀ ਆ ਖੁੰਝੇ 'ਚ ਮਿੱਟੀ ਫਸੀ ਵੀ ਹੈ, ਦੇਖੋ ਵੈਕਿਊਮ ਨਾਲ ਸਾਰੀ ਕੱਢਤੀ, ਉਹ ਖੁੰਝੇ ਤੱਕ ਸਾਰੇ ਸਾਫ਼ ਕਰਤੇ। ਬਈ ਇੱਕ ਖੁੰਝਾ ਰਹਿ ਗਿਆ ਹਾਲਾ, ਇਹ ਵੀ ਕਰਦੇ ਫੜਿਆ ਮੈਂ। ਵੈਕਿਊਮ ਦਾ ਫਾਇਦਾ ਦੇਖੋ। ਸਾਰੀ ਦੁਨੀਆ ਦਾ ਫਾਇਦਾ।
ਆ ਕਾਗਜ਼ ਚੱਕ ਦੇ, ਨਵਾਂ ਵਿਛਾਉਣੀ।
ਛੱਡੋ ਥੱਲੇ।
ਸਿੱਟ ਦੇ, ਸਿੱਟ ਦੇ, ਨਵਾਂ ਹੈਗਾ ਮੇਰੇ ਕੋਲ।
ਪੈਪ ਛੋਟਾ ਲਿਆਉਣਾ ਪੈਣਾ।
ਚੱਲ ਕੋਈ ਨੀ।
ਸਾਰਾ ਰੰਗ ਝਾੜੂ ਨਾਲ ਨਿਕਲਣਾ ਨਹੀਂ ਪੈਣਾ ਉਹਨੂੰ। ਹੋਰ ਤਾਂ ਨਹੀਂ ਕਰਨਾ। ਤੇ ਲੋ ਜੀ, ਹੁਣ ਦੇਖੋ ਐਨ ਵਧੀਆ ਜੀ ਬਣਾਤਾ ਸੀ। ਮੈਟ ਜਿਹਾ ਪਿਆ ਸੀਗਾ, ਅਸੀਂ ਉਹ ਰੱਖਤਾ ਉੱਪਰ। ਤੇ ਜਾਲੇ ਜੂਲੇ ਝਾੜਤੇ ਆ ਨਾ ਅੰਮੀ ਸਾਰੇ।
ਹਾਂ, ਜਾਲੇ ਤਾਂ ਝਾੜ ਤੇ ਮੈਂ ਕਿਹਾ ਚੱਲ।
ਹਾਂਜੀ, ਬਾਕੀ ਨੇ ਚੀਜ਼ਾਂ ਐ ਤੁਹਾਨੂੰ ਨਵੀਂ ਨਵੀਂ ਲਿਆ ਕੇ ਦਿਖਾਉਣੀ ਦੀਆਂ ਸਾਰੀਆਂ ਚੀਜ਼ਾਂ।
ਕਿਆ ਕਰੀਏ ਵਾਹਿਗੁਰੂ।
ਚੱਲ ਵਾਹਿਗੁਰੂ ਕਰੂੰਗੇ ਹੁਣ ਕਿਰਪਾ। ਬਈ ਤੁਸੀਂ ਜਿਹੜਾ ਸਾਨੂੰ ਹੌਸਲਾ ਦੇ ਦਿੰਦੇ ਆ, ਸਾਨੂੰ ਉਹੀ ਬਹੁਤ ਹੋ ਜਾਂਦਾ ਕਿ ਹਾਂਜੀ ਵੀਰ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਇੰਨੇ ਬੰਦਾ ਹੌਸਲੇ 'ਚ ਬੜਾ ਉਹ ਹੋ ਜਾਂਦਾ ਨਾ ਵੀ।
ਹਾਂ।
ਬਾਕੀ ਚਲੋ, ਜੋ ਹੁਣ ਲਿਖਿਆ ਵਾ ਉਹੀ ਹੋਣਾ ਹੈ।
ਚਲੋ ਵਾਹਿਗੁਰੂ ਕਰੂ ਕਿਰਪਾ। ਕੋਈ ਗੱਲ ਨੀ।
ਤੇ ਵੈਕਿਊਮ ਵੀ ਮੋੜਿਆ ਮੈਂ।
ਹਾਂ ਭਾਈ, ਦੇ ਦੇ, ਕਹਿ ਦੀ।
ਇਹ ਹੈਗਾ ਜੈਸਮੀਨ ਦੀਦੀ ਹੋਰਾਂ ਦਾ ਵੈਕਿਊਮ ਹੈ ਇਹ।
ਹਾਂ।
ਤੇ ਜਦ ਤੇ ਫਿਰ ਅਸੀਂ ਜਦ ਸ਼ੁਰੂ 'ਚ ਲਿਆਏ ਸੀਗੇ ਕਿ ਨਾ,
ਮੈਂ ਤਾਂ ਧੋ ਸਵਾਰ ਕੇ ਰੱਖਤਾ ਤਾ ਵੀ
ਜਿਹੜੀ ਆਹ ਜਦ ਆਪਾਂ ਨੇ ਆਹ ਵਢਵਾਈ ਸੀਗੀ ਲੱਕੜੀ ਆਹ ਲਈ, ਇਹਦੇ ਨਾਲ ਨਾ ਹਰੀ ਹਰੀ ਗਰਦ ਬਹੁਤ ਉੱਡ ਗਈ ਸੀਗੀ। ਉਹਦੇ ਕਰਕੇ ਲਿਆਉਂਦਾ ਸੀਗਾ ਕਿ ਵੀ ਸਾਫ਼ ਹੋ ਗਿਆ ਤਾਂ ਸਾਰੀ ਇਹਦੇ ਨਾਲ। ਤੇ ਇਹਨੂੰ ਛੱਡਿਆ ਹੁੰਦਾ ਜਦ ਤੱਕ ਫਿਰ ਆ ਕੇ ਖਾਂਦੇ ਰੋਟੀ।
ਹਾਂ, ਸਾਫ਼ ਕਰ ਦਿੰਦੇ ਹੁਣ।
ਹੈ ਨਾ, ਕਰ ਦਿੰਦਾ।
ਸਾਫ਼ ਕਰਕੇ ਦੇਣੀ।
ਤੇ ਜਦ ਤੱਕ ਰੋਟੀ ਬਣਾ ਲਿਓ, ਨਾਲੇ ਚਾਹ ਬਣਾ ਲਿਓ, ਨਾਲੇ ਗੁੱਜਰ ਅੰਕਲ ਕੋਲ ਮੋਟਰ 'ਤੇ ਜਾਊਂਗਾ, ਉੱਥੇ ਵੀ ਸਫਾਈ ਕਰਨੀ ਹੈ।
ਅੱਛਾ।
ਉੱਥੇ ਵੀ ਦੇਤਾ ਜੇ ਤਾਂ ਮੈਂ ਮਿਸਤਰੀ ਕੱਲ੍ਹ ਸ਼ਾਮੀਂ ਆ ਲਿਆ ਸੀਗਾ ਤੇ ਉਹਦਾ ਕਹਿੰਦਾ ਦੋ ਥੈਲੇ ਲਾ ਲੈਂਦੇ ਪੱਕਾ ਹੀ। ਮੈਂ ਕਿਹਾ ਨਹੀਂ, ਆਪਾਂ ਹਲਕਾ ਹਲਕਾ ਨੇਰੂ ਜਿਹਾ ਮਾਰ ਦੇਣਾ ਅੰਦਰ ਥੋੜ੍ਹੀ, ਬਸ ਮੋਟਰ ਸਾਫ਼ ਜਿਹੀ ਲੱਗੇ ਬਸ ਆਪਣੀ। ਤੇ ਇੱਕ ਉਹਨੂੰ ਗੁੱਜਰ ਅੰਕਲ ਨੂੰ ਉਹ ਲੈ ਕੇ ਜਾਣਾ ਸਰਫ ਦਾ ਪੈਕਟ। ਮੈਂ ਕਹਿੰਦਾ ਮੈਂ ਧੋ ਦੂੰਗਾ ਉੱਥੇ ਸਾਰਾ ਸਮਾਨ।
ਜਿਹੜਾ ਕੋਈ ਧੋਣੇ ਵਾਲਾ ਹੋਇਆ ਮੈਨੂੰ ਘਰ ਲਿਆ ਦੀ, ਕੋਈ ਨਹੀਂ।
ਠੀਕ ਹੈ। ਨਹੀਂ, ਬਾਕੀ ਅੰਕਲ ਕਹਿੰਦਾ ਮੈਂ ਆਪੇ ਧੋ ਦੇਣਾ, ਕਹਿੰਦਾ ਕੋਈ ਗੱਲ ਨਹੀਂ। ਤੇ ਇਹ ਵੀ ਟੈਲਾਂ ਚੱਕ ਕੇ ਇੱਧਰ ਸਮਾਨ ਖੰਡਾਰ ਜਿਹਾ ਵੀ ਸਾਈਡ ਜਿਹਾ ਕਰ ਦੇਣਾ। ਹਾਂਜੀ ਹਾਂਜੀ ਹਾਂਜੀ। ਲਓ ਜੀ, ਮਿਲੋ ਨਿੰਮੇ ਚਾਚੇ ਨੂੰ। ਐਮਐਚ ਵੀ ਸੇਵਾ ਪੂਰੀ ਕਰਦਾ ਨਿੰਮਾ ਚਾਚਾ ਵੀ।
ਸਾਰੇ ਵੀਰਾਂ ਨੂੰ ਜੀ। ਤੋਰੀਆਂ ਲੱਗੀਆਂ ਹੋਈਆਂ ਸਾਡੇ।
ਅੱਛਾ।
ਬਣਾ ਲੂ ਕੋਈ, ਵਧੀਆ ਸਬਜ਼ੀ ਬਣਦੀ ਇਹਦੀ।
ਬਹੁਤ ਸਵਾਦ।
ਹੋਰ ਸਪਰੇਹਾਂ ਤੇ ਵੀ ਉਹ ਆ, ਸਪਰੇਅ ਨਹੀਂ ਨਾ ਹੁੰਦੀ ਨਾ।
ਆਰਗੈਨਿਕ ਹੈ।
ਹੂੰ।
ਲੈ, ਹੁਣ ਕੱਲੀਆਂ ਤੋਰੀਆਂ,
ਆਲੂ ਉਲੂ ਨਾ ਪਾਇਓ ਵਿੱਚ, ਨਿਰੀਆਂ ਹੀ ਬਣਾ ਲਿਓ।
ਅੰਦਰ ਬਾਈ ਗੋਹਾ ਢੋਂਦਾ ਹੋਇਆ। ਹੋਰ ਬਾਈ?
ਬਸ ਠੀਕ ਆ, ਤੂੰ ਸੁਣਾ।
ਹੋਰ ਅੱਜ ਮੋਟਰ ਦਿਖਾ ਕੇ ਲੈ ਕੇ ਆਉਂਗਾ।
ਮੈਂ ਕਹਿੰਦਾ ਆਪਾਂ ਮੰਡੇ ਨੂੰ ਚੱਲਦੇ ਆਂ।
ਅੱਜ ਮੰਡੇ, ਅੱਜ ਦਸਵੀਂ।
ਸੰਗਰਾਂਦ।
ਨਾ, ਸੰਗਰਾਂਦ।
ਹਾਂ।
ਉਹ ਫੜਾਇਓ। ਚੱਲਦੇ, ਦੁਪਹਿਰ ਨੂੰ ਜਾ ਆਉਂਗੇ।
ਇੱਕ ਆਪਣੇ ਰਿਸ਼ਤੇਦਾਰ ਨੇ ਨਾ, ਪਟਾਕਿਆਂ ਦੀ ਦੁਕਾਨ ਪਾਈ ਆ ਕੁਰਾਲੀ।
ਹਾਂਜੀ, ਕੁਰਾਲੀ, ਅੱਛਾ।
ਉੱਥੇ ਜਾਣਾ ਆਪਾਂ ਨੇ। ਜੀਰੀ ਕਿਆ ਕੁਇੰਟਲ ਹੋ ਗਈ?
ਪੁਰਾਣਾ ਬੰਦਾ ਇਕੱਠਾ ਹੋ ਗਿਆ।
ਜੀਰੀ? ਅੱਛਾ, ਬਾਸਮਤੀ? ਉਹ ਤਾਂ 30 ਕੁ ਕੁਇੰਟਲ ਹੋਈ ਨਹੀਂ, ਮੈਂ 30 ਦੇ ਵੀ ਘੱਟੇ।
3 ਕਿੱਲੇ।
ਵੇਚਤੀ? ਵੇਚੇ?
30 ਕੁਇੰਟਲ, 1 ਕਿੱਲੇ 10 ਕੁਇੰਟਲ ਨਿਕਲੀ।
ਹਾਂ, ਘੱਟੇ ਨਿਕਲੀ ਐ। ਖੰਨੇ ਵੇਚ ਕੇ ਵੀ ਆਏ, ਕਿੰਨਾ ਤੇਲ।
ਬੱਲੇ ਬੱਲੇ।
ਬਿਮਾਰੀ ਪੈ ਗਈ। ਬਾਬਾ ਦੱਸਦਾ ਤਾ ਮੈਨੂੰ ਕਰਨਾ।
ਨਾ, ਸਾਰੀ ਵੇਚੇ?
ਬਿਮਾਰੀ ਯਾਰ ਇਹਨੂੰ, ਜਿਵੇਂ ਸਾਡੇ ਵਾਲੇ ਨੂੰ ਬਹੁਤ ਡੋਡੀ ਪੈ ਗਈ।
ਪੈ ਗਈ ਆਪਣੇ।
ਪਾਣੀ ਜ਼ਿਆਦਾ ਪੈ ਲੱਗੇ ਤੇ ਪੈਂਦੀ।
ਹਾਂ, ਪਾਣੀ ਮੀਂਹ
ਰੇਹ ਯਾਰ, ਇੱਕ ਰੇਹ ਖਰਾਬ ਕਰਦਾ ਆਪਾਂ ਨੇ।
ਨਿੰਮੇ, ਰੇਹ ਦੇ ਵੀ ਦੋ ਥੈਲੇ ਪਾਏ ਆ। ਪਾਣੀ ਲਾਏ ਨੂੰ ਮਹੀਨਾ ਹੀ ਹੋ ਗਿਆ। ਆਏਂ ਆ ਵੀ ਮੀਂਹ ਚ ਨਿਸਰੀ ਐ।
ਉਹ ਆਹੋ, ਫਿਰ ਮੀਂਹ ਪੈਂਦਾ ਜ਼ਿਆਦਾ।
ਤੇਰੇ ਠੀਕ ਐ?
ਮੇਰੇ ਵੀ ਡੋਡੀ ਉਹ ਐ।
ਕਿੰਨੀ ਕੁ?
ਮੇਰੇ ਤਾਂ ਖਾਸੀ ਹੈ, ਜਿਹੜੀ ਹੈ ਠੀਕ ਹੈ ਜੀ ਉਹ ਹੈ।
ਦੇਖ ਲੈ।
ਨਹੀਂ, ਠੀਕ ਠੀਕ ਹੈ ਯਾਰ।
ਠੀਕ ਹੀ ਹੈ।
ਹਾਂ।
26?
26। ਆ ਵੀ 26, ਉਹ ਆ ਦੇ ਸਿੱਧੀ ਰਹਿ ਗਈ।
ਇਹ ਤਾਂ ਪਾਣੀ ਡੁੱਬੀ।
ਜੇ ਸੁੱਕੂਗੀ ਤਾਂ ਇਹ।
ਡੁੱਬੀ ਹੋ ਰਹੀ ਹੈ ਤਾਂ।
ਸੁੱਕ ਜਾਣੀ।
ਇਹ ਡੂੰਘਾ ਇੱਥੇ, ਦੋ ਕੁ ਸਵਾਹ ਦੇ ਟਿੱਪਰ ਜੇ ਕਰਾ ਦੋ।
ਟਿੱਪਰ ਨੇ ਸਵਾਹ ਨਹੀਂ ਗਏ ਨਹੀਂ, ਮਿੱਟੀ ਘਰਾਉਣੀ ਦੋ ਟਿੱਪਰ।
ਮਿੱਟੀ ਸਵਾਹ ਇੱਧਰ ਫੇਰ ਬੂਟੇ ਹੋਏ ਨਹੀਂ।
ਭਰ ਦੇਣਾ ਫਿਰ ਆਪਾਂ ਨੇ ਬਾਜਰਾ ਲਾ ਬਾਜਰਾ ਹੈ।
ਕਿੱਥੇ ਚੱਲੇ?
ਆ ਤੋਰੀ ਮੰਡ ਦੀ ਸਲਾਹ ਬਣਦੀ, ਮੰਡ।
ਤੋਰੀਆਂ ਦਿੱਤੀਆਂ ਇਹਨੂੰ ਯਾਰ।
ਮੰਡੀ ਚੱਲੇ ਨੇ। ਜਾਇਆ ਸੰਗਰਾਂਦ ਦਾ।
ਮੱਥਾ ਟੇਕਣ ਜਾਣਾ ਜ਼ਰੂਰ।
ਨਹੀਂ ਯਾਰ ਬਾਈ ਯਾਰ, ਇਹਦੇ ਕੋਈ ਸਪਰੇਅ ਵਾਲਾ।
ਭਈਆ ਮੈਂ ਦੇਖਿਆ ਤਾਂ ਹੈਗਾ ਕਿਸੇ ਦੇ ਕਰਦਾ ਆ, ਹੁਣ ਮੇਰੇ ਯਾਦ ਨਹੀਂ ਆਉਂਦਾ। ਹੋਰ ਦਿਮਾਗ ਵਿੱਚ ਤੇ ਨਿਕਲਿਆ ਹੋਇਆ।
ਅੱਜ ਦੇਖਿਆ ਕਰ ਦੇਖਿਆ।
ਨਾ, ਸਾਡੇ ਵਾਲੇ ਉੱਧਰ ਜਿਹੜੇ ਮੋਟਰ
3 ਦਿਨ ਹੋ ਗਏ ਮੈਨੂੰ ਦੇਖਿਆ।
ਉਹਦੇ ਕੋਲ ਟਾਈਮ ਨਹੀਂ ਹੈਗਾ। ਕਿਆ ਗਿਆ।
ਗੱਡੀ ਆ ਗਈ।
ਲੰਘ ਜੂ, ਹਾਂ, ਲੰਘ ਗਿਆ।
ਮੰਮੀ ਲੋ, ਮੰਮੀ ਆ ਲੋ, ਸਬਜ਼ੀ ਆ ਗਈ, ਸਬਜ਼ੀ ਆ ਗਈ, ਸਬਜ਼ੀ।
ਹਾਂ।
ਬਹੁਤ ਆ, ਮੈਂ ਨਿੰਮੇ ਚ ਦੇ।
ਬਹੁਤ ਹੈ, ਬਹੁਤ ਹੈ। ਸਰ ਜਾਣਾ ਆਪਣਾ।
ਕਹਿੰਦਾ ਬਿਨਾਂ ਆਲੂਆਂ ਦੇ ਬਣਾ ਲਿਓ।
ਹਾਂ।
ਦਾਲ ਪਾ ਕੇ।
ਠੀਕ ਹੈ।
ਆਲੂ ਪਾ ਲਿਓ, ਆਲੂ ਵੀ ਵਧੀਆ ਲੱਗਦੇ।
ਇਹ ਨਰਮ ਨਰਮ ਜੀ ਬਹੁਤ ਸੋਹਣੀ ਆ।
ਹਾਂਜੀ। ਰੱਖ ਦਵਾਂ ਅੰਦਰ?
ਰੱਖ।
ਰੋਟੀ ਬਣ ਗਈ ਅੰਮੀ?
ਹਾਂ, ਬਣ ਗਈ, ਖਾ।
ਬਸ ਗੁੱਜਰ ਅੰਕਲ ਦੀ ਵੀ ਬਣਾ ਦਿਓ।
ਬਣਾਤੀ।
ਬਸ ਠੀਕ ਹੈ, ਅਸੀਂ ਖਾ ਕੇ ਨਿੰਮੇ ਚ ਨਹਾ ਕੇ ਅਸੀਂ ਮੰਡ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਣਾ।
ਜਾਓ, ਸੰਗਰਾਂਦ ਅੱਜ।
ਹਾਂਜੀ, ਨਾਲੇ ਸੰਗਰਾਂਦ ਹੈ। ਹਾਂ। ਉਰੇ ਨਹਾ ਧੋ ਕੇ ਮੈਂ ਰੋਟੀ ਖਾ ਕੇ ਨਹਾ ਲਵਾਂ।
ਹਾਂ।
ਨਾਲੇ ਗੁੱਜਰ ਅੰਕਲ ਕੋਲ ਉੱਥੇ ਦੇਖ ਕੇ ਮੈਂ ਚੱਲ ਜਾਂਦੇ ਫਿਰ ਉੱਧਰ ਅਸੀਂ। ਤੇ ਲੋ ਜੀ, ਨਹਾ ਧੋ ਕੇ ਹੋ ਗਏ ਰੈਡੀ ਤੇ ਅੰਕਲ ਜੀ ਦੀ ਰੋਟੀ ਵੀ ਪੈਕ ਕਰਾ ਲਈ। ਤੇ ਹੁਣ ਚੱਲੀਏ ਮੋਟਰ ਪਰ ਨਿੰਮੇ ਚ ਨਾਲ। ਤੇ ਅੱਜ ਇੱਕ ਮਾਹਲ ਬਲੌਗ ਪਾ ਵੀ ਇੱਕ ਵੀਡੀਓ ਪਾਵਾਂਗੇ, ਉਹ ਵੀ ਤੁਸੀਂ ਜ਼ਰੂਰ ਜਾ ਕੇ ਦੇਖਿਓ। ਤੇ ਚੱਲੀਏ ਹੁਣ ਮੋਟਰ ਪਾ। ਅੱਜ ਅੰਕਲ ਨੇ ਗਾਲਾਂ ਕੱਢਣੀਆਂ, ਅੱਜ ਲੇਟ ਹੋ ਗਏ ਥੋੜ੍ਹਾ ਜਿਹਾ। ਅੱਜ ਘਰੇ ਹੀ ਕੰਮ ਪੈ ਗਏ ਸੀਗੇ ਥੋੜ੍ਹੇ ਜਿਹੇ, ਨਹੀਂ 8:30 ਮੋਟਰ ਪਾ ਚੱਲ ਜਾਂਦਾ ਹੈ, ਅੱਜ 9, 9:30 ਹੋ ਗਏ। ਚਲੋ ਹੁਣ ਚੱਲੀਏ ਮੋਟਰ ਪਰ। ਚਲੋ ਜੀ, ਮੋਟਰ ਪਰ ਪਹੁੰਚ ਗਏ। ਗੁੱਜਰ ਅੰਕਲ ਉਹ ਆ ਰਿਹਾ ਹਲੇ ਤੁਰ ਕੇ।
ਆ ਜਾਣਾ, ਇਹਦੇ ਰੋਟੀ ਲੈ ਕੇ ਆਣਾ।
ਹਾਂ, ਤੇਜ਼ ਤੇਜ਼ ਆ ਰਿਹਾ।
ਉਹ ਗੁੱਜਰ ਭਾਈ ਬਿਨਾ ਉਹਨੇ ਸਫਾਈ ਨਹੀਂ ਧਿਆ ਦੇ ਬਣਾਤਾ ਕਿ ਨਾ?
ਬਣਾਤੀ ਐਨ ਗੱਲਬਾਤ ਉਹੀ।
ਵਧੀਆ ਆਪਣਾ ਬਣ ਗਿਆ। ਵਿੱਚ ਨੂੰ ਨਾ ਗੈਟ ਭੰਗ ਹੋ ਜਾਂਦਾ ਇਹ।
ਬਾਈ ਨਹੀਂ ਜਾਣਾ ਮੈਨੂੰ, ਮੈਂ ਕਿਤੇ ਨੇ ਕੀ ਕਰਨਾ, ਹੁਣ ਇਹਨਾਂ ਨੂੰ ਤਾਂ
ਉਹ ਪਤਾ ਕਿਆ ਗੁੱਜਰ ਭਾਈ, ਤੇਰਾ 20 ਪਾਸੇ ਕੰਮ ਹੈ।
ਕੰਮ ਤਾਂ ਹੁੰਦਾ ਹੀ ਆ ਵੀਰੇ।
ਪੀਟਰ ਕਿੰਨੇ ਵੀ ਦੇਖਣਾ ਪੀਟਰ ਕਿੰਨੇ ਵੀ ਜਾਣਾ ਵਾ।
ਕੰਮ ਤਾਂ ਜ਼ਰੂਰੀ ਆ ਨਾ। ਉਹ ਫਿਰ ਆਏ ਆ ਹੁਣ ਜੇ
ਰਿਸ਼ਤੇਦਾਰੀ ਘੁੰਮਣਾ।
ਚੱਲ ਫਿਰ।
ਉਹ
ਆਏ ਆ ਨਾ, ਫਿਰ ਹੁਣ ਜਾਣਾ ਹੁਣ ਤਾਂ ਪੈਂਦਾ ਹੀ ਆ। ਬੰਦੇ ਹੱਥ 'ਚ ਰੱਖਣਾ ਪੈਂਦਾ, ਕਿਆ ਪਤਾ ਕਿਹਦੇ ਤੇ ਮਤਲਬ ਪੈ ਜਾਵੇ।
ਉਹੀ ਤਾਂ ਗੱਲ ਹੈ।
ਆਹ ਬੂਟੇ ਬਾਈ ਮੈਂ ਵੱਢਤੇ ਇਹਦੇ ਨਾਲ, ਕੈਂਚੀ ਨਾਲ ਦੇਖ।
ਬਸ ਠੀਕ ਆ।
ਠੀਕ ਆ।
ਹੌਲੀ ਹੌਲੀ ਵੱਡੀ ਆ, ਵਧੀਆ ਨੇ।
ਚਾਹ ਤਾਂ ਲਿਆਈ।
ਚੱਲੀਏ ਚਾਚੇ?
ਚੱਲ।
ਚਲੋ ਫਿਰ ਟਾਈਮ ਚੰਗਾ ਅੰਕਲ, ਫਿਰ ਆਉਂਦਾ ਮੈਂ ਸ਼ਾਮ ਨੂੰ ਆਉਂਗਾ ਜਾਂ ਦੁਪਹਿਰ ਨੂੰ ਗੇੜਾ ਮਾਰੂੰਗਾ ਜੀ। ਤੇ ਸਾਡੀ ਬਈ ਮਾਹਲ ਬਲੌਗ ਪਾ ਜਰੂਰ ਵੀਡੀਓ ਦੇਖਿਓ, ਅਸੀਂ ਹੁਣ ਵੀਡੀਓ ਬਣਾ ਕੇ ਪਾਈ ਆ। ਠੀਕ ਆ ਅੰਕਲ? ਓਕੇ ਜੀ। ਠੀਕ ਆ ਯਾਰ।
ਹਾਂ, ਬੂਟਾ ਦੇ ਹਰਾ ਪਿਆ ਦੇਖ ਲੈ।
ਸੁਖਦੀਪ ਵੀਰਾ ਹੀ ਪਤਾ ਨੀ ਲੱਗ ਗਿਆ, ਉਹੀ ਲਾ ਕੇ ਗਿਆ ਤਾ।
ਉਹੀ ਲਾ ਕੇ ਗਿਆ ਤਾ।
ਉਹ ਪੁੱਛਣਾ ਵੀਰੇ ਨੂੰ ਬੂਟੇ ਯਾਰ ਦੋ ਤਿੰਨ ਹੋਰ।
ਕੋਈ ਨਹੀਂ, ਉਹਨੂੰ ਦੋ।
ਇੱਕ ਪੁੱਛੀ ਉਹਨੂੰ ਵੀਰੇ ਨੂੰ, ਹੈਂ?
ਐਤਵਾਰ।
ਅੰਬ ਦਾ ਨਹੀਂ, ਉੱਥੇ ਅਮਰੂਦ ਦਾ ਲਾਵਾਂਗੇ ਗੱਬੇ। ਅੰਬ ਨਹੀਂ ਯਾਰ ਅੰਕਲ, ਅੰਬ ਬਹੁਤ ਫੈਲ ਜਾਣਾ। ਅਮਰੂਦ ਛੋਟਾ ਰਹੂੰਗਾ, ਵਧੀਆ ਰਹੂੰਗਾ।
ਵਧੀਆ ਲਾਲ ਲਾਲ।
ਅਮਰੂਦ ਲਾਉਣਾ ਕੋਈ ਮਿੱਠਾ।
ਮਿੱਠੇ ਵਾਲਾ।
ਫਿੱਕੇ ਦਾ ਕੋਈ ਫਾਇਦਾ ਨਹੀਂ। ਬੰਤ ਬਾਬੇ ਦੇ ਘਰ ਆਏ, ਪੱਕਦੇ ਬਹੁਤ ਆ, ਲੱਗੇ ਗਲੇ, ਗਲਦੇ ਘੱਟ, ਜਣੀ ਪੂਰਾ ਮਿੱਠੇ ਨਹੀਂ ਹੈਗੇ। ਪੂਰਾ ਮਿੱਠੇ ਨਹੀਂ ਹੈਗੇ।
ਉਹਦੇ ਮੈਂ ਨਾ ਪਹਿਲੀ ਦਵਾਈ ਪਾ ਦੇ ਗਲਣੇ।
ਸਾਡੇ ਬਹੁਤ ਮਿੱਠੇ ਆ, ਸਾਡੇ
ਉਹ ਪੁੱਛਿਆ ਸੁਖਦੀਪ ਵੀਰੇ ਨੂੰ।
ਉਹਦੇ ਮੈਂ ਚਾਹ
ਇੱਕ ਆਪਣਾ, ਹੈਂ?
ਜਿਹੜੀ ਨਾ ਚਾਹ ਉਬਲੀ ਹੋਈ ਹੁੰਦੀ ਆ ਨਾ, ਚਾਹ ਪੱਤੀ।
ਹਾਂ।
ਜਦੋਂ ਆਪਾਂ ਪੁਣ ਕੇ ਰੱਖਦੇ, ਉਹਦੇ ਵਿੱਚ ਸਿੱਟੇ।
ਅੱਛਾ।
ਸੁੰਡੀ ਲੱਗ ਈ ਨਹੀਂ ਸਕਦੀ।
ਲੈ।
ਤਾਂ ਤਜਰਬਾ।
ਬਾਈ ਸਾਡੇ ਤਾਂ ਦੋਹੇ ਜਾਂ ਸਿਆਲ ਚ ਸਾਡੇ ਸਾਡੇ ਨਾ ਗਰਮੀਆਂ 'ਚ ਪੱਕਦੇ ਆ, ਗਰਮੀਆਂ 'ਚ ਗਲ ਜਾਣਾ, ਸਿਆਲ ਤੇ ਭੋਰਾ ਨਹੀਂ ਗਲਦੇ।
ਬਸ ਜਿੰਨੀ ਚਾਹ ਪੱਤੀ ਹੋਊਗੀ ਨਾ, ਉਹਦਾ ਨਾ ਥੱਲੇ ਦੇ ਉਹ ਗੁੱਡ ਕੇ ਬਸ ਪਾ ਦੋ, ਪਾਣੀ ਪਾ ਦੇ ਬਸ।
ਅੱਛਾ, ਫਿਰ ਤਾਂ ਠੀਕ ਆ।
ਉਹ ਪੁੱਛਿਆ ਸੁਖਦੀਪ ਵੀਰੇ ਨੂੰ, ਇੱਕ ਅਮਰੂਦਾਂ ਦਾ ਬੂਟਾ ਤੇ ਇੱਕ ਅਨਾਰ ਦਾ।
ਮੈਂ ਪੁੱਛ ਲੂੰਗਾ, ਨਹੀਂ ਐਤਵਾਰ ਨੂੰ ਪੁੱਛ ਲੂੰਗਾ, ਐਤਵਾਰ ਨੂੰ ਛੁੱਟੀ ਹੁੰਦੀ ਉਹਨੂੰ।
ਬਸ ਠੀਕ ਹੈ, ਕਿ ਵਧੀਆ ਨਰਸਰੀ ਤੇ ਕਿਤੇ ਜਿਹਦਾ ਵਧੀਆ ਹੋਵੇ।
ਲਿਆ ਦੂੰਗੇ।
ਫਿਰ ਆਪਾਂ ਲਿਆਉਂਗੇ, ਇੱਕ ਆਪਾਂ ਉਰੇ ਲਾ ਦੇਣਾ।
ਦੇ ਅੰਬ ਹੈ।
ਤੇ ਇੱਕ ਆਪਾਂ ਨੇ ਘਰਾਂ ਲਾ ਦੇਣਾ।
ਭਾਦੋਂ ਵਿੱਚ।
ਅਲੱਗ ਅਲੱਗ ਹੈ, ਆਪਾਂ ਦੂਆ ਲਿਆਵਾਂਗੇ ਜਿਹੜਾ ਇਹ 'ਚ ਪੱਕੇ।
ਸਰਫ ਨਾ ਰਹੇ, ਸਰਫ ਮੈਂ ਧੋ ਦੂੰਗਾ ਯਾਰ।
ਮੈਂ ਲਿਆ ਦੇਣਾ ਹੁਣ, ਆਉਣ ਲੱਗੇ ਇੱਧਰ ਨੂੰ ਲਿਆ ਦੂੰਗਾ, ਚਲੋ।
ਆਉਣ ਲੱਗੇ ਲਿਆ ਦੂੰਗੇ।
ਚਾਦਰ ਵੀ ਧੋਣੀ ਆ ਯਾਰ।
ਬਸ ਠੀਕ ਹੈ, ਮੈਂ ਲਿਆਉਂਦਾ ਹੀ ਫਿਰ।
ਪਤਾ ਗਿੱਲੇ ਗਿੱਲੇ 'ਚ ਮੀਂਹ ਪੈਂਦੇ ਰਹੇ।
ਬਾਈ।
ਘਸਮਾਨ ਜਿਹਾ ਪੈਂਦਾ ਰਿਹਾ। ਗੱਲਾਂ ਵੀ ਮੁੱਕਦੀਆਂ ਨਹੀਂ ਇਹਨਾਂ ਦੀਆਂ। ਤੇ ਚੱਲੀਏ ਹੁਣ ਗੁਰਦੁਆਰਾ ਸਾਹਿਬ ਤੇ ਆ ਕੇ ਦਿਖਾਵਾਂਗੇ ਤੁਹਾਨੂੰ ਹੁਣ। ਕੋਈ ਲਿਆਦਾ ਸਮਾਨ।
ਆ ਸਮਾਨ ਲਿਆਂਦਾ ਤੈਨੂੰ।
ਸਰਫ ਦਾ ਪੈਕਟ ਇੱਕ, ਕੱਪੜੇ ਧੋਣੇ ਵਾਲਾ। ਤੇ ਗੁਰਦੁਆਰਾ ਸਾਹਿਬ ਦੇ ਬਹੁਤ ਸੋਹਣੇ ਦਰਸ਼ਨ ਹੋ ਗਏ।
ਜਾ ਵੀ ਆਏ।
ਹੋਰ।
ਹਾਂ, ਬਹੁਤ ਦੂਰ।
ਲੰਗਰ ਜਾਂਦਾ ਨਾ, ਲੰਗਰ ਛਕ ਕੇ ਹੁਣ ਤਾਂ।
ਨਹੀਂ।
ਨਹੀਂ ਬਾਈ, ਪਤਾ ਟੇਕਣਾ ਜ਼ਰੂਰੀ, ਚਾਹ ਪੀ ਲਈ ਬਸ।
ਚਾਹ ਪੀਏ। ਲੰਗਰ।
ਅੱਜ ਤਾਂ ਭੀੜ ਬਹੁਤ ਸੀ ਬਾਈ।
ਸੰਗਤ, ਸੰਗਤ।
ਸੰਗਤ।
ਵੀ ਸੰਗਰਾਂਦ ਕਰਕੇ ਸੰਗਤ ਨਹੀਂ ਲਾਵਾਂਗੇ।
ਸੰਗਤ ਤਾਂ ਸਾਰੇ ਪਾਸੇ ਟਿੱਬੀ ਸਾਹਿਬ ਵੀ ਪੂਰੀ ਹੁੰਦੀ ਆ, ਗੁਰਦੁਆਰਿਆਂ 'ਚ ਤਾਂ ਹੁੰਦੀ ਹੁੰਦੀ ਬਾਈ। ਆਹ ਹੱਥੀਂ ਵਾਲੀ ਪਾਈ ਫਿਰਦਾ ਏ ਸ਼ਰਟ।
ਯਾਰ, ਇਹ ਗਰਮੀ ਆ।
ਲੈ ਵੀ ਅੰਕਲ ਨੇ ਧੋ ਦੇਣੇ ਸਾਰੇ, ਧੋ ਕੇ ਫਿਰ ਸਿਉਣਾ ਵੀ ਮਾਰਨੀਆਂ ਪੈਣੀਆਂ ਅੰਕਲ ਇਹਨਾਂ ਨੂੰ।
ਹੁਣ ਤੂੰ ਐਂ ਕਰੀਂ।
ਸੂਈ ਧਾਗਾ ਲਿਆਉਂਗਾ, ਮੈਂ ਮਾਰ ਦੂੰਗਾ।
ਧਾਗਾ ਲਿਆਈਂ, ਮੈਂ ਮਾਰ ਦੂੰ। ਆਪਾਂ ਸਾਰੇ ਕੰਮ ਜਾਣਦੇ।
ਲੈ।
ਉਹੀ ਆ ਢੇੜ ਕੇ ਇੱਕ ਵਾਰੀ ਆ ਬਾਈ, ਆਹੀ ਢੇੜਦਾ।
ਆਹੀ ਦੇਣਾ ਜਾਂਦਾ।
ਢੇੜ ਦੇ ਬਾਅਦ ਚ, ਇਹ ਤਾਂ ਬਾਅਦ ਦੀ ਗੱਲ ਹੈ ਤੇ ਹੁਣ ਦੀ। ਇੱਕ ਵਾਰੀ ਧੋ ਹੋ।
ਤੇ ਲਓ ਜੀ, ਹੁਣ ਆਪਾਂ ਕਰਦੇ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਵਲੌਗ 'ਚ। ਤੇ ਅੱਜ ਬਈ ਨੇਰੂ ਵੀ ਮਾਰ ਦੇਣਾ। ਚਲੋ ਹੁਣ ਅਗਲੇ ਵਲੌਗ 'ਚ ਦਿਖਾਵਾਂਗੇ ਉਹਲਾ। ਤੇ ਕਰਦੇ ਵੀਡੀਓ ਬੰਦ। Okay, bye bye.